ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਫਾਈਨਾਂਸ ਅਤੇ ਡੀਐਸਏ ਐਸੋਸੀਏਸ਼ਨ ਵੱਲੋਂ ਗਰੀਬ ਬੱਚਿਆਂ ਨਾਲ ਮਠਿਆਈ ਵੰਡ ਕੇ ਮਨਾਈ ਗਈ ਦੀਵਾਲੀ। ਇਹ ਐਸੋਸੀਏਸ਼ਨ ਜੋ ਹੈ ਬਹੁਤ ਜ਼ਿਆਦਾ ਭਲਾਈ, ਲੋਕ ਮਾਨਵਤਾ ਭਲਾਈ ਦੇ ਕੰਮ ਕਰਦੀ ਰਹਿੰਦੀ ਹੈ। ਅੱਜ ਉਹਨਾਂ ਨੇ ਦੀਵਾਲੀ ਮਨਾਈ, ਗਰੀਬ ਬੱਚਿਆਂ ਨੂੰ ਦੀਵਾਲੀ ਮਠਿਆਈ ਦੇ ਡੱਬੇ ਵੰਡ ਕੇ ਦੀਵਾਲੀ ਮਨਾਈ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਰਿਪੋਰਟ, ਅਸ਼ੋਕ ਬੰਸਲ ਦੀ report.
A to Z finance service owner plus D S A association ਜਿਹੜੇ ਇਹਨਾਂ ਦਾ ਮੈਂਬਰ ਆਂਗਾ। ਮੇਰੇ ਵੱਲੋਂ ਸਾਰੇ ਬਠਿੰਡਾ ਵਾਸੀਆਂ ਨੂੰ ਦੀਵਾਲੀ ਤੇ ਬਹੁਤ ਬਹੁਤ ਵਧਾਈਆਂ ਤੇ ਸਾਡੀ ਬਠਿੰਡਾ ਜੋ ਡੀਐਸਏ ਐਸੋਸੀਏਸ਼ਨ ਹੈ, ਇਹਦੇ ਵੱਲੋਂ ਥੋੜਾ ਜਿਹਾ ਇੱਕ ਦੀਵਾਲੀ ਤੇ ਬੱਚਿਆਂ ਨੂੰ ਮਠਿਆਈ ਅਸੀਂ ਉਹ ਕਰ ਰਹੇ ਹਾਂਗੇ ਆਪਦੇ ਵੱਲੋਂ ਸੈਲੀਬ੍ਰੇਟ, ਤੇ ਬਹੁਤ ਬਹੁਤ ਵਧਾਈ।
ਸਰ, ਜੇ ਜਿਹੜੀ ਐਸੋਸੀਏਸ਼ਨ ਹੈ ਤੁਹਾਡੀ, ਹੋਰ ਕਿਹੜੇ ਕਿਹੜੇ ਕੰਮ ਕਰਦੀ ਹੈ?
ਐਸੋਸੀਏਸ਼ਨ ਸਾਡੀ ਜੀ, ਜਿਵੇਂ ਹੁਣ ਗਰੀਬ ਬੱਚਿਆਂ ਨੂੰ ਪੜ੍ਹਾਈ ਦਾ ਜੀ, ਉਹਦੀ ਅਸੀਂ ਬੱਚੇ ਦੇ ਜਿਹੜਾ ਲੋੜਵੰਦ ਆ ਉਹਦੀ ਹੈਲਪ ਕਰਦੇ ਹਾਂ ਜੀ, ਠੀਕ ਹੈ ਜੀ। ਪਲੱਸ ਜਿਵੇਂ ਹੁਣ ਰੁੱਖ ਹੈ, ਅਸੀਂ ਪੌਦੇ ਪੌਦੇ ਵੀ ਸਾਡੀ ਐਸੋਸੀਏਸ਼ਨ ਲਾਉਂਦੀ ਹੈ। ਜਿੰਨੇ ਸਾਡੇ ਮੈਂਬਰ ਹੈਗੇ ਹੈਗੇ ਆ, ਮਤਲਬ ਕਿ ਉਹ ਜਿੱਥੇ ਜਿੱਥੇ ਸਾਡੇ ਮਤਲਬ ਕਿ ਹੈਗੇ ਆ ਡਿਸਟ੍ਰਿਕਟ ਵਾਈਜ਼ ਸਾਰੇ ਮੈਂਬਰ ਆ, ਉਹ ਆਪਣੇ ਆਪਣੇ ਘਰੇ ਪੌਦੇ ਲਾ ਕੇ ਸਾਨੂੰ ਪਲੱਸ ਇੱਕ ਇੱਕ ਮਹੀਨੇ ਮਹੀਨੇ ਦਾ ਇੱਕ ਪੌਦਾ ਲਾਉਂਦੇ ਨੇ।
ਅਹ Jagsir Singh Dhiman, as a president Financer and association ਵੱਲੋਂ ਮਤਲਬ ਕਿ ਆਪਣੇ ਜਿਹੜਾ ਇਸ ਇੰਡੀਆ ਦਾ ਇੱਕ ਆਪਣਾ ਫੇਮਸ ਤੇ ਮਤਲਬ ਕਿ ਤਿਉਹਾਰ ਦੀਵਾਲੀ ਦੀਆਂ ਮਤਲਬ ਕਿ ਸਾਰੇ ਆਪਣੇ ਪੱਤਰਕਾਰ ਵੀਰਾਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ। ਤੇ ਉਸ ਤੋਂ ਬਾਅਦ ਜਿਹੜਾ ਸੀਗਾ ਆਪਣਾ ਵੀ ਅੱਜ ਚਲੋ ਇਸ ਐਸੋਸੀਏਸ਼ਨ ਵੱਲੋਂ ਵੀ ਕੋਈ ਥੋੜ੍ਹਾ ਜਿਹਾ ਵੀ ਬੱਚਿਆਂ ਨਾਲ ਜਾ ਕੇ, ਤੇ ਆਪਾਂ ਨੂੰ ਪਤਾ ਵੀ ਥੋੜ੍ਹਾ ਜਿਹਾ ਜ਼ਰੂਰਤਮੰਦ ਨੇ, ਉਹਨਾਂ ਨਾਲ ਵੀ ਇਸ ਤਿਉਹਾਰ ਨੂੰ ਸੈਲੀਬ੍ਰੇਟ ਕੀਤਾ ਜਾਵੇ, ਕਿਉਂਕਿ ਇਹ ਸਾਰਿਆਂ ਲਈ ਹੀ ਆਪਣੇ ਲਈ ਇੱਕ ਜਿਹੜਾ ਇਹ ਤਿਉਹਾਰ ਹੈਗਾ, ਇੱਕ ਇੱਕ ਪ੍ਰੇਰਨਾ ਵੀ ਹੈ ਆਪਣੇ ਲਈ ਤੇ ਇੱਕ ਆਪਣਾ ਬੈਸਟ ਫੈਸਟੀਵਲ ਆ ਜਿਹਨੂੰ ਆਪਾਂ ਕਹਿ ਦਈਏ ਦੀਵਾਲੀ। ਆਪਾਂ ਦੇਖੋ ਕੁਛ ਵੀ ਆ, ਕੁਛ ਕੰਮ ਕਰਨਾ ਹੁੰਦਾ, ਕੁਛ ਚੀਜ਼ ਲੈਣੀ ਆ, ਕੁਛ ਕਰਨਾ, ਆਪਾਂ ਕਹਿੰਦੇ ਦੀਵਾਲੀ ਤੇ ਲਵਾਂਗੇ, ਦੀਵਾਲੀ ਤੇ। ਯਾਨੀ ਕਿ ਦੀਵਾਲੀ ਇੱਕ ਕਹਿ ਲਓ ਵੀ ਆਪਣੇ ਹਰੇਕ ਹਰੇਕ ਮਤਲਬ ਕਿ ਕਿਤੇ ਵੀ ਦੇਸ਼ ਵਾਸੀ ਬੈਠਾ ਹੈਗਾ, ਸਾਰਿਆਂ ਲਈ ਹੀ ਦੀਵਾਲੀ ਜਿਹੜਾ ਇੱਕ ਇੱਕ ਇਹੋ ਜਿਹਾ ਤਿਉਹਾਰ ਹੈਗਾ ਕਿ ਵੀ ਜਿਹਨੂੰ ਆਪਾਂ ਹਰ ਕੋਈ ਆਪਦੇ ਮਤਲਬ ਕਿ ਜਿੰਨੇ ਜੋਗਾ ਹੈ ਸੈਲੀਬ੍ਰੇਟ ਕਰਦਾ ਹੈ ਇਹਨੂੰ, ਠੀਕ ਹੈ ਜੀ। ਤਾਂ ਕਰਕੇ ਫਿਰ ਅਸੀਂ ਐਸੋਸੀਏਸ਼ਨ ਵੱਲੋਂ ਅੱਜ ਸੋਚਿਆ ਕਿ ਬੱਚਿਆਂ ਨਾਲ ਥੋੜ੍ਹਾ ਜਿਹਾ ਵੀ ਜਾ ਕੇ ਇਹਨੂੰ ਸੈਲੀਬ੍ਰੇਟ ਕੀਤਾ ਜਾਵੇ ਤੇ ਉਹਦੇ ਕਰਕੇ ਅਸੀਂ ਅੱਜ ਇੱਥੇ ਆਪਦੇ ਵੱਲੋਂ ਜੋ ਵੀ ਕੋਈ ਮਾੜਾ ਮੋਟਾ ਕੋਈ ਮੂੰਹ ਮਿੱਠਾ ਕਰਾ ਸਕਦੇ ਆ ਬੱਚਿਆਂ ਦਾ, ਹਨਾ, ਤੇ ਤਾਂ ਕਰਕੇ ਅਸੀਂ ਆਏ ਨਾਲ। ਤੇ ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕ।
ਹਾਂਜੀ ਸਰ, ਮੈਂ ਪੂਜਾ ਅਰੋੜਾ, ਫੀਮੇਲ ਵਿੰਗ ਮਹਿਲਾ ਦੀ ਪ੍ਰਧਾਨ ਜੀ। ਮੈਂ ਆਹੀ ਕਹਿਣਾ ਚਾਹੂੰਗੀ, ਅਸੀਂ ਆਪਦੀ ਖੁਸ਼ੀ ਇਹਨਾਂ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਦੀਵਾਲੀ ਦੇ ਮੌਕੇ ਤੇ।